ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਤਿੰਨੋਂ ਜਵਾਈਆਂ ਦੀ ਪਰਖ ਦੇ ਲਈ ਸੇਵਾ ਦਿੱਤੀ, ਤਾਂ ਉਸ ਵੇਲੇ ਫਿਰ ਗੁਰੂ ਸਾਹਿਬ ਜੀ ਦੇ ਦੋ ਜਵਾਈ ਅਹੰਕਾਰ ਕਰਕੇ ਪਿੱਛੇ ਹਟ ਗਏ। ਪਰ ਸੰਗਤ ਜੀ, ਜੇ ਭਾਈ ਜੇਠਾ ਜੀ ਨੇ ਦਿਨ ਰਾਤ ਸੇਵਾ ਕੀਤੀ, ਮਿੱਟੀ ਢੋਈ, ਲੰਗਰ ਦੀ ਸੇਵਾ ਕੀਤੀ ਅਤੇ ਸੰਗਤ ਦੇ ਜੋੜਿਆਂ ਦੀ ਸੇਵਾ ਕੀਤੀ ਕਿ ਜੇਠੇ ਤੇਰੀ ਨਿਮਰਤਾ ਤੇ ਭਾਵਨਾ, ਸੇਵਾ ਭਾਵਨਾ ਕਰਕੇ ਹੀ ਤੂੰ ਗੁਰਗੱਦੀ ਦਾ ਹੱਕਦਾਰ ਹੈ। ਤਾਂ ਸੰਗਤ ਜੀ, ਇਸ ਤਰ੍ਹਾਂ ਭਾਈ ਜੇਠਾ ਜੀ ਨੂੰ ਗੁਰੂ ਰਾਮਦਾਸ ਜੀ ਵੱਲੋਂ ਗੁਰਗੱਦੀ ਤੇ ਬਿਠਾਇਆ ਗਿਆ। ਸੰਗਤ ਜੀ, ਅਸਲੀ ਮਹਾਨਤਾ ਅਹੰਕਾਰ ਵਿੱਚ ਨਹੀਂ, ਨਿਮਰਤਾ ਅਤੇ ਸੇਵਾ ਵਿੱਚ ਹੈ। ਸੰਗਤ ਜੀ, ਜੇਕਰ ਤੁਸੀਂ ਵੀ ਮੰਨਦੇ ਹੋ ਕਿ ਅਸਲੀ ਮਹਾਨਤਾ ਨਿਮਰਤਾ ਦੇ ਵਿੱਚ ਹੈ, ਤਾਂ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖੋ ਅਤੇ ਇਸ ਵੀਡੀਓ ਨੂੰ ਹੋਰਨਾਂ ਨਾਲ ਵੀ ਸ਼ੇਅਰ ਕਰੋ, ਸਿੱਖ ਭਾਈਚਾਰਾ ਨਿਮਰਤਾ ਦੀ ਸਿੱਖ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।